ਇਹ ਵੀਡੀਓ ਦੇ ਵਿੱਚ ਮਿੱਤਰੋ ਤੁਹਾਨੂੰ ਆਪਾਂ ਦੱਸਾਂਗੇ ਵੀ ਡੌਗ ਦੇ ਜ਼ਿੰਦਗੀ ਦੇ ਵਿੱਚ, ਆਪਣੀ ਦੇ ਵਿੱਚ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਰੋਲ ਆ, ਕੀ ਕੀ ਮਹੱਤਵ ਆ। ਤੇ ਵੀਡੀਓ ਨਾਲ ਤੁਸੀਂ ਜੁੜੇ ਰਹੋ। ਪਵਨੇ ਆਸਟ੍ਰੇਲੀਆ ਵਾਲੇ ਦੀ ਕਹਾਣੀ ਦਿਖਾਵਾਂਗੇ ਇਹਦੇ ਵਿੱਚ ਆਪਾਂ ਤੁਹਾਨੂੰ। ਬਾਈ ਦੀ ਮਾਤਾ ਜੀ ਕਾਫੀ ਬਿਮਾਰ ਰਹਿੰਦੇ ਸਨ ਤੇ ਬਾਈ ਜੀ ਨੇ ਉੱਥੋਂ ਆਸਟ੍ਰੇਲੀਆ ਤੋਂ ਬੈਠਿਆਂ ਨੇ ਫੈਸਲਾ ਕੀਤਾ ਵੀ ਮਾਤਾ ਜੀ ਨੂੰ ਇੱਕ ਪੈਟ ਗਿਫਟ ਕਰਨਾ। ਤੇ ਬਾਈ ਜੀ ਡੌਗ ਲੈਣ ਦੇ ਨਾਲ ਮਾਤਾ ਜੀ ਦੀ ਜ਼ਿੰਦਗੀ 'ਚ ਕੀ ਕੀ ਚੇਂਜ ਆਏ, ਕਰਦੇ ਆਂ ਬਾਈ ਪਵਨੇ ਨਾਲ ਗੱਲਬਾਤ। ਤੇ ਪਵਨੇ ਕਿਵੇਂ ਆ ਬਾਈ?
ਬਾਈ ਜ਼ਿੰਦਗੀ ਜਿੰਦਾਬਾਦ ਆ ਬਾਈ।
ਨਜ਼ਾਰੇ ਆ?
ਹਾਂ ਬਾਈ, ਬਹੁਤ ਵਧੀਆ ਬਾਈ।
ਆਨੰਦ ਆ ਪੂਰਾ?
ਜਦੋਂ ਦੇ ਆਏ ਆ ਇੱਥੇ ਵਧੀਆ ਇੰਜੋਏ ਕਰ ਰਹੇ ਆ ਬਾਈ।
ਚਲੋ।
ਮੈਂ ਜਿਵੇਂ ਆਪਣੇ 30 ਕੁ ਦਿਨ ਦੀ ਛੁੱਟੀ ਆਇਆ, 25 ਦਿਨ ਬਾਈ ਸੁੱਖੇ ਨੂੰ ਮੈਂ ਪ੍ਰੋਪਰ ਮਿਲਦਾ ਰਿਹਾ, ਕਿਉਂਕਿ ਬਾਈ ਬਾਈ ਦੇ ਪਿੱਟ ਵੀ ਰੱਖੇ ਆ ਇੱਕ, ਤੇ ਬਾਈ ਇੱਥੇ ਸਕੂਲ 'ਚ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦਾ।
ਹਾਂ, ਗਰਾਊਂਡ ਵੀ।
ਮੈਨੂੰ ਬਹੁਤ ਵਧੀਆ ਲੱਗਦਾ ਬਾਈ ਜਦੋਂ ਮੈਂ ਇੱਥੇ ਆਉਣਾ ਬਾਈ ਨੂੰ।
ਹਾਂ, ਡੌਗ ਲੈਣਾ ਕੁਆਲਿਟੀ ਦਾ, ਕੁਆਲਿਟੀ ਕਿਵੇਂ ਰਹੀ ਬਾਈ?
ਬਾਈ ਕੁਆਲਿਟੀ ਮੈਂ ਕਹਿੰਦਾ ਨੰਬਰ 1 ਫਸਟ ਕੁਆਲਿਟੀ ਆ ਬਾਈ।
ਅੱਛਾ।
ਬਾਈ ਬਹੁਤ ਵਧੀਆ ਬਾਈ, ਜਾਣੀ ਕਿ ਇੰਨਾ ਪਿਆਰ ਸਾਡਾ ਬਣਿਆ ਹੋਇਆ। ਉਦੋਂ ਬਾਈ ਫਿਰ ਮੈਂ ਹਿੰਦੇ ਕੋਲੇ ਗਿਆ, ਮੈਂ ਕਿਹਾ ਬਾਈ ਕੋਈ ਐਂ ਕਰਕੇ ਤਾਂ ਯਾਰ ਉਹ ਤਾਂ ਬਈ ਬੱਚਾ ਯਾਰ ਰਾਤ ਨੂੰ ਰੋਂਦਾ ਹੀ ਸੀ। ਤੇ ਫਿਰ ਬਾਈ ਨੇ ਮੈਨੂੰ, ਬਾਈ ਕਹਿੰਦਾ ਇਹ ਤਾਂ ਐਂ ਛੋਟੇ ਹੁੰਦੇ ਐ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡੀ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਸਾਡੀ ਹੋਮ ਗਰਾਊਂਡ 'ਚ ਆ ਤੇ ਅਸੀਂ ਡਰੈਗਨ ਦੀ ਵੀਡੀਓਗ੍ਰਾਫੀ ਕੀਤੀ ਸੀਗੀ। ਜਿੱਦਾਂ ਕਹਿ ਲਓ ਵੀ ਡਰੈਗਨ ਦੇ ਬੱਚੇ ਜਿੱਦਾਂ ਮੇਰੇ ਦੋਸਤ ਸੀਗੇ ਦੋ ਤਿੰਨ, ਉਹਨਾਂ ਨੂੰ ਦਿੱਤੇ ਹੋਏ ਸੀਗੇ, ਉਹ ਫਿਲਮਾਏ ਆ। ਤੇ ਉਦੋਂ ਬਾਅਦ ਨਾ ਮੇਰਾ ਵੀਰ ਆ ਛੋਟਾ ਪਵਨਾ ਆਸਟ੍ਰੇਲੀਆ ਤੋਂ, ਅਸੀਂ ਇਕੱਠੇ ਕਬੱਡੀ ਵੀ ਖੇਡੇ ਆ, ਆਈਟੀਆਈ ਵੀ ਅਸੀਂ ਇਕੱਠੇ ਪੜ੍ਹੇ ਆ ਤੇ ਸਾਡਾ ਬਹੁਤ ਪਿਆਰ ਆ ਫੈਮਿਲੀ ਨਾਲ ਇਹਨਾਂ ਦੀ ਨਾਲ। ਤੇ ਪਵਨੇ ਬਾਈ ਦੀਆਂ ਗੱਲਾਂ ਤੋਂ ਜਿੱਦਾਂ ਸਾਡੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਬਈ ਪਵਨੇ ਵੀ ਕਿਵੇਂ ਤੇਰਾ ਸਬੱਬ ਬਣਿਆ ਵੀ ਆਪਣੀ ਜਿਹੜੀ ਆਪਾਂ ਫੀਮੇਲ।
ਸੀ। ਤੇ ਮੈਂ ਆਪਣੇ ਬਾਈ ਸੁਖਜਿੰਦਰ ਬਾਈ ਸੌਂਕੀ ਸਰਦਾਰ ਦਾ ਬਾਈ ਦਾ ਚੈਨਲ ਦੇਖਦਾ ਸੀ, ਤੇ ਉੱਥੇ ਬਾਈ ਤੁਸੀਂ ਇੱਕ ਵੀਡੀਓ ਪਾਈ ਸੀ ਆਪਣੇ ਕੁੱਤਿਆਂ ਦੀ ਵੀ ਪੈਟ ਦੀ ਵੀ ਸੇਲ ਵੀ, ਬਾਕੀ ਵੀ ਉਹ ਨਸਲਾਂ ਦਿਖਾਈਆਂ ਸੀ ਸਾਰਿਆਂ ਦੀ ਪ੍ਰੋਪਰ।
ਜੀ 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 ਹਾਂਜੀ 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 ਵੀਰੇ
ਤੇ ਉਹਨਾਂ ਵਿੱਚੋਂ ਫਿਰ ਮੈਂ ਤੁਹਾਡੇ ਤੋਂ ਇੱਕ ਬੱਚਾ ਲਿਆ ਸੀ ਬਾਈ, ਉਹ ਹੁਣ ਹੋ ਗਿਆ ਆਪਣਾ ਸਾਲ ਕੁ ਦਾ, ਰੁੱਬੀ।
ਜੀ। ਹਾਂ ਹਾਂ ਰੂਬੀ,
ਤੇ ਉਹ ਬਾਈ ਮਾਤਾ ਜਦੋਂ ਅਸੀਂ ਤਾਂ ਬਾਹਰ ਹੋ ਗਏ, ਬ੍ਰਦਰ ਆਪਣਾ ਇੱਥੇ ਸਕੂਲ ਦਾ ਜਾਣੀ ਕਿ ਹਾਂ ਸੰਭਾਲਦਾ ਸਾਰਾ ਕੁਝ, ਬਾਕੀ ਡੈਡੀ ਹੋਣੀ ਬਾਹਰ ਹੁੰਦੇ।
ਹਾਂ ਗੁਰਜੀਤ ਵੀਰਾ, ਹਾਂ ਬਹੁਤ ਕੇਅਰ ਕੀਤੀ ਉਹਨੇ।
ਕਈ ਵਾਰ ਆਪਾਂ ਨੂੰ ਆਏ ਮਾਤਾ ਉਹਨਾਂ ਨੂੰ ਇਕੱਲਾ ਫੀਲ ਹੁੰਦਾ ਬਈ। ਫੇਰ ਮੈਂ ਕਿਹਾ ਬਈ ਚੱਲ ਆਪਾਂ ਵੀ ਜਾਨਵਰ ਲਈਏ ਸੁੱਖੇ ਬਾਈ ਤੋਂ, ਫਿਰ ਉਦੋਂ ਅਸੀਂ ਰੁੱਬੀ ਲਈ ਬਾਈ ਹੁਣ।
ਹੂੰ ਨਹੀਂ ਪਵਨੇ ਬਾਈ ਦੇਖੋ, ਮੈਂ ਇਹ ਵੀਡੀਓ ਦੇ ਵਿੱਚ ਦੱਸਣਾ ਤਾਂ ਇਹ ਚਾਹੁੰਦਾ ਵੀ ਡੌਗ ਦੇ ਮਹੱਤਵ ਕੀ ਆ, ਪਰ ਡੌਗ ਲੈਣ ਦੇ ਨਾਲ ਵੀ ਡੌਗ ਇਹ ਵੀ ਕਹਿਣਾ ਚਾਹੁੰਦੇ ਅਸੀਂ ਇਹ ਵੀਡੀਓ ਦੇ ਵਿੱਚ ਵੀ ਡੌਗ ਲੈਣਾ ਕੁਆਲਿਟੀ ਦਾ, ਕੁਆਲਿਟੀ ਕਿਵੇਂ ਰਹੀ ਬਾਈ?
ਹਾਂਜੀ ਬਾਈ ਕੁਆਲਿਟੀ ਮੈਂ ਕਹਿੰਦਾ ਨੰਬਰ 1 ਫਸਟ ਕੁਆਲਿਟੀ ਆ ਬਾਈ।
ਅੱਛਾ।
ਬਾਈ ਬਹੁਤ ਵਧੀਆ ਬਾਈ, ਜਾਣੀ ਕਿ ਇੰਨਾ ਪਿਆਰ ਸਾਡਾ ਬਣਿਆ ਹੋਇਆ ਉਹਦੇ ਨਾਲ।
ਹੂੰ
ਜਿਵੇਂ ਹੁਣ ਮੈਂ ਤਾਂ 25 ਦਿਨ ਹੋਏ ਆ ਮੈਨੂੰ, ਤੇ ਮੈਂ ਜਾਣੀ ਕਿ ਉਹਨੇ ਮੈਨੂੰ ਮੇਰੇ ਨਾਲ ਵੀ ਇੱਕ ਤਰ੍ਹਾਂ ਦਾ ਮੋਹ ਜਿਹਾ ਪੈ ਜਾਂਦਾ ਜਾਨਵਰ ਦਾ ਵੀ, ਵਧੀਆ ਲੱਗਦਾ ਫੀਲ।
ਹੂੰ ਹਾਂ ਬਿਲਕੁਲ।
ਮੈਂ ਰੋਟੀ ਵੀ ਪਾਉਣਾ ਉਹਨੂੰ ਜਿਵੇਂ ਆਪਣਾ।
ਆਪਣੇ ਬਾਈ ਜਿੱਦਾਂ ਕਹਿ ਲਓ ਵੀ ਲੋਕਾਂ ਦੇ ਜਿੱਦਾਂ ਵੀ ਫੀਮੇਲ ਤੁਸੀਂ ਤਿਆਰ ਵੀ ਚਲੋ ਕੀਤੀ ਆ, ਕੇਅਰ ਵੀ ਕੀਤੀ ਆ, ਬਣੀ ਵੀ ਬਹੁਤ ਸੋਹਣੀ ਹੈ ਨਾ, ਹਨਾ?
ਹਾਂ ਬਹੁਤ ਸੋਹਣੀ ਬੜੀ ਆਪਣੀ ਵੀਡੀਓ, ਆਪਣੀ ਆ ਜਿਹੜੀ ਆਉਣ ਵਾਲੀ ਵੀਡੀਓ ਚ ਲੋਕੀ ਦੇਖ ਲੈਣਗੇ ਆ ਜਿਹੜਾ।
ਹਾਂ ਪਹਿਲਾਂ ਵਾਲੀ ਜਾਂ ਦੇਖ ਲੈਣਗੇ। ਹਾਂ ਵੀ ਮੇਲਾਂ ਵਰਗੀਆਂ ਬਣੀਆਂ ਨਾ ਦੋਨੇ ਫੀਮੇਲ ਹੀ, ਇੱਕ ਗੋਪੀ ਵੀਰ ਕੋਲੇ ਆਪਣੇ ਕੋਲੇ ਪਿੰਡ ਹੀ, ਇੱਕ ਤੈਨੂੰ ਦਿੱਤੀ ਸੀ ਨਾ।
ਹਾਂ ਹਾਂ ਬਾਈ, ਹਾਂ ਹਾਂ ਬਾਈ, ਹਾਂ ਤੇ
ਹਾਂ ਵੀ ਦੋਨੇ ਫੀਮੇਲਾਂ ਦੋਸਤੋ ਮੇਰੇ ਛੋਟੇ ਭਰਾਵਾਂ ਕੋਲੇ ਰੱਖੀਆਂ ਹੋਈਆਂ, ਮੇਰੇ ਪਿੰਡ ਹੀ ਆ ਹਨਾ, ਵੀ ਅਸੀਂ ਰਿਟੇਨ ਕੀਤੀਆਂ ਸੀ ਉਹ।
ਹਾਂਜੀ ਹਾਂਜੀ
ਤੇ ਉਹ ਤੁਹਾਨੂੰ ਦਿਖਾਵਾਂਗੇ ਵੀ ਪਹਿਲਾਂ ਵੀਡੀਓ ਜਿਹੜੀ ਆਈ ਆ ਤੁਸੀਂ ਦੇਖੀ ਆ ਉਹਦੇ ਵਿੱਚ। ਤੇ ਕੁਆਲਿਟੀ ਦੇ ਵਿੱਚ ਸਾਡਾ ਇਹੀ ਆ ਵੀ ਤੁਹਾਡਾ ਵੀ ਕੁਆਲਿਟੀ ਦੇ ਵਿੱਚ ਤੁਸੀਂ ਜਿਹੜਾ ਵੀ ਡੌਗ ਲੈਣਾ ਏ, ਤੁਸੀਂ ਉਹਦੀ ਮਾਂ ਪਿਓ ਦਾਦਾ ਦਾਦੀ ਦੇਖ ਕੇ ਉਹਦੀ ਕੁਆਲਿਟੀ ਚੈੱਕ ਕਰਕੇ ਲਓ ਹਨਾ।
ਹਾਂਜੀ ਹਾਂ ਬਾਈ ਮੇਨ ਚੀਜ਼ ਇਹੀ ਚੀਜ਼। ਹਾਂ ਬਾਈ ਕਈ
ਹਾਂ ਤੇ ਬਸ ਬਾਕੀ ਪਵਨ ਇਹ ਦੱਸ ਵੀਰੇ ਯਾਰ, ਵੀ ਜਿਵੇਂ ਮਾਤਾ ਤੇਰੀ ਜਿੱਦਾਂ ਸੀਗਾ ਵੀ ਜਿੱਦਾਂ ਵੀ ਉਹ ਬਿਮਾਰ ਰਹਿੰਦੇ ਸੀਗੇ।
ਉਹਨਾਂ ਨੂੰ ਡੈਕਸ ਦੀ ਪ੍ਰੋਬਲਮ ਆ ਬਾਈ ਜੀ।
ਅੱਛਾ।
ਤੇ ਉਹਦੇ ਕਰਕੇ ਉਹ ਮੰਜੇ ਤੇ ਹੀ ਰਹਿੰਦੇ ਸੀ।
ਨਹੀਂ, ਤੂੰ ਕੀ ਸੋਚਿਆ ਵੀ ਇਹਨਾਂ ਦਾ ਦਿਮਾਗ ਹੋਰ ਪਾਸੇ ਜਾਊਗਾ?
ਨਹੀਂ, ਮੈਂ ਕਿਹਾ ਵੀ ਉਹ ਜਿਵੇਂ ਆਪਾਂ ਡੈਕਸ ਦੀ ਪ੍ਰੋਬਲਮ ਆ, ਜੇ ਆਪਾਂ ਜਾਨਵਰ ਘਰੇ ਲੈ ਆਈਏ, ਬੰਦਾ ਮਾੜਾ ਮੋਟਾ ਮੰਜੇ ਤੋਂ ਉੱਠੂਗਾ।
ਵੀ ਬਿਮਾਰੀ ਤੋਂ ਹਟੂਗਾ। ਹਾਂ, ਬਈ ਕੁੱਤਾ ਭੁੱਖਾ ਹੀ ਬੈਠਾ ਸੀ, ਹੈ ਨਹੀਂ ਘਰੇ ਕੋਈ ਨਾ।
ਘਰੇ ਹੈ ਨਹੀਂ, ਜਾਂ ਬੰਦਾ ਮਾੜਾ ਮੋਟਾ ਦੇਖੂਗਾ ਬਈ ਕਿਵੇਂ ਆ ਬਈ ਜਾਨਵਰ ਬਈ
ਆਪਾਂ ਜਿੱਦਾਂ ਵੀ ਮੇਨ ਮਕਸਦ ਸੀ ਵੀ ਆਪਣੀ ਮਾਤਾ ਜੀ ਢਿੱਲੇ ਸੀਗੇ।
ਹਾਂਜੀ, ਹਾਂਜੀ, ਉਹ ਕਿਉਂਕਿ ਉਹਨਾਂ ਦਾ ਫਿਰ ਨਾ ਆਪਦਾ ਧਿਆਨ ਉਹਦੇ ਜ਼ਿਆਦਾ ਉਧਰ ਹੁੰਦਾ ਸੀ।
ਉਹ ਤਾਂ ਹੀ ਲਿਆ ਸੀਗਾ। ਅੱਛਾ,
ਬਈ ਉਹਨੂੰ ਵੀ ਆਹ ਪਾਉਣਾ, ਸਮਾਨ ਪਾਉਣਾ।
ਦੇਖ ਯਾਰ, ਦੇਖੋ ਦਰਸ਼ਕੋ ਕਿੱਡੀ ਵਧੀਆ ਗੱਲ ਆ ਵੀ ਕਿੱਡਾ ਯਾਰ ਆਪਣੇ ਹਨਾ ਬਾਹਰ ਰਹਿ ਕੇ ਵੀ ਬੰਦੇ ਨੂੰ ਵੀ ਕਿੰਨਾ ਪਿਆਰ ਆ। ਵੀ ਮਾਤਾ ਜੀ ਦਾ ਜਿੱਦਾਂ ਕਹਿ ਲਾ ਵੀ ਤੂੰ ਇਹ ਸੋਚਦਾ ਸੀਗਾ ਵੀ ਦਿਮਾਗ ਉਹਦਾ ਜੇ ਬਿਮਾਰੀ ਨਹੀਂ ਸੋਚੀ ਜਾਵਾਂਗੇ ਤਾਂ ਉਹ ਵੱਧਦਾ ਏ। ਵੀ ਇਹ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਡੌਗ ਆਪਣੇ ਵੀ ਉਹ ਆਪਾਂ ਨੂੰ ਬਿਮਾਰੀ ਤੋਂ, ਡਿਪਰੈਸ਼ਨ ਤੋਂ, ਇਹਨਾਂ ਚੀਜ਼ਾਂ ਚੋਂ ਕੱਢਦੇ ਆ, ਰਿਲੀਫ ਕਰਦੇ ਆ।
ਹਾਂ,
ਕਿ ਮਾਤਾ ਜੀ ਨੂੰ ਪਿਆ ਫਰਕ ਕੋਈ ਆ?
ਨਹੀਂ, ਮਾਤਾ ਜੀ ਜਾਣੀ ਕਿ ਹੁਣ ਉਹਦੀ ਕੇਅਰ ਕਰਦੇ ਆ ਜਾਣੀ ਕਿ ਵਧੀਆ।
ਅੱਛਾ, ਵੀ ਧਿਆਨ ਉਧਰ ਰਹਿੰਦਾ।
ਧਿਆਨ ਉਧਰ ਵਧੀਆ, ਉਹਨੂੰ ਜਦੋਂ ਉਹਨੂੰ ਖਾਣਾ ਦੇਣਾ, ਉਹਨੂੰ ਸਾਰਾ ਫੂਡ ਦੇਣਾ। ਬਾਕੀ ਉਹ ਤੇ ਇਹਦੇ ਕਰਕੇ ਆਪਾਂ ਤੇਰੇ ਤੋਂ ਇਹ ਬੱਚਾ ਲਿਆ ਸੀ।
ਓਕੇ, ਪੁਰਾਣਾ ਸ਼ੌਂਕ ਆ ਤੁਹਾਡੇ ਪਰਿਵਾਰ ਨੂੰ ਸਾਰਿਆਂ ਨੂੰ, ਹਨਾ?
ਹਾਂ ਬਾਈ, ਮੈਂ ਬਾਈ ਇੱਕ ਵਾਰੀ ਮੈਂ ਤੈਨੂੰ ਗੱਲ ਦੱਸਦਾ ਸੀ, ਨਿੱਕੇ ਨਿੱਕੇ ਹੁੰਦੇ ਸੀ, ਮੈਂ ਬਾਈ ਆਪਣਾ ਹਿੰਦਾ ਬਾਈ ਉਹਨਾਂ ਨੇ ਜਰਮਨ ਸ਼ੈਫਰਡ ਰੱਖਿਆ ਹੁੰਦਾ ਸੀ ਬਾਈ ਤੇ ਉਦੋਂ ਬਾਈ ਮੈਂ ਨਿੱਕਾ ਜਿਹਾ ਬੱਚਾ ਲਿਆ, ਉਦੋਂ ਮੈਂ ਤਾਂ 10ਵੀਂ 10ਵੀਂ ਚ ਹੁੰਦੇ ਸੀ।
ਮਾਤਾ ਵੀ ਕੇਅਰ ਹਰਿੰਦਰ ਤੋਂ, ਉਹਨਾਂ ਦੇ ਘਰੇ। ਅੱਛਾ।
ਤੇ ਅਸੀਂ ਘਰੇ ਲਿਆ ਕੇ ਬੰਨ੍ਹ ਲਿਆ ਬਾਈ।
ਅੱਛਾ।
ਤੇ ਬਾਅਦ ਚ ਦੋ ਕੁ ਦਿਨ ਉਹ ਜਿਵੇਂ ਰੋਂਦੇ ਹੀ ਨਹੀਂ ਹੁੰਦੇ ਰਾਤ ਨੂੰ।
ਉਹ ਬੱਚੇ ਫਿਰ ਜਦੋਂ ਮਾਂ ਤੋਂ ਅਲੱਗ ਕਰਦੇ
ਉਦੋਂ ਬਾਈ ਇੰਨਾ ਨਹੀਂ ਹੁੰਦਾ ਸੀ, ਥੋੜਾ ਜਿਹਾ ਕਰੇਜ਼ ਜਿਹਾ ਉਦੋਂ ਘੱਟ।
ਉਹ ਪੁਰਾਣੀ ਗੱਲ ਕਰਦਾ
ਹਾਂ, ਪੁਰਾਣੀ ਗੱਲ, ਹਾਂ। ਉਦੋਂ ਬਾਈ ਫਿਰ ਮੈਂ ਹਿੰਦੇ ਕੋਲੇ ਗਿਆ, ਮੈਂ ਕਿਹਾ ਬਾਈ ਕੋਈ ਐਂ ਕਰਕੇ ਤਾਂ ਯਾਰ ਉਹ ਤਾਂ ਬਈ ਬੱਚਾ ਯਾਰ ਰਾਤ ਨੂੰ ਰੋਂਦਾ ਹੀ ਸੀ। ਤੇ ਫਿਰ ਬਾਈ ਨੇ ਮੈਨੂੰ, ਬਾਈ ਕਹਿੰਦਾ ਇਹ ਤਾਂ ਐਂ ਛੋਟੇ ਹੁੰਦੇ ਐਂ ਜੇ ਰੋਂਦੇ ਜੀ ਹੁੰਦੇ ਬਾਈ। ਤੇ ਫਿਰ ਉਸ ਤੋਂ ਬਾਅਦ ਵਾਪਸ ਕਰਿਆ, ਬਾਅਦ ਚ ਮੈਂ, ਹਾਂ, ਫਿਰ ਬਾਈ ਫਿਰ ਮੈਂ ਫੇਰ ਲੈ ਆਇਆ, ਜੀ ਜਣਾ ਲੱਗਿਆ, ਫਿਰ ਮੈਂ ਹਿੰਦੇ ਤੋਂ ਲੈ ਆਇਆ, ਮੈਂ ਕਿਹਾ ਇਹ ਵੀ ਲਿਆ ਬਾਈ।
ਨਹੀਂ ਨਹੀਂ, ਪੁਰਾਣਾ ਸ਼ੌਂਕ ਆ ਨਾ ਡੌਗ ਦਾ।
ਹਾਂ ਬਾਈ, ਆਪਣਾ ਸ਼ੌਂਕ ਪਹਿਲਾਂ ਤੋਂ ਹੀ ਆ ਬਾਈ। ਵਧੀਆ ਬਾਈ।
ਦਰਸ਼ਕੋ, ਧੰਨਵਾਦ ਤੁਹਾਡਾ। ਤੇ ਪਵਨੇ ਵੀਰ ਨਾਲ ਗੱਲਾਂ ਬਾਤਾਂ ਕਿੱਦਾਂ ਲੱਗੀਆਂ ਤੇ ਡੌਗ ਬਾਰੇ ਦੱਸਿਓ ਵੀ ਜਿਹਨੂੰ ਵੀ ਬਾਈ ਕਮੈਂਟ ਜ਼ਰੂਰ ਕਰੋ ਥੱਲੇ, ਜਿਹਦੀ ਵੀ ਫੈਮਿਲੀ ਦੇ ਵਿੱਚ ਕਿਸੇ ਨੂੰ ਡੌਗ ਤੋਂ ਆਪਣਾ ਵੀ ਡੌਗ ਰੱਖਣ ਦੇ ਨਾਲ ਸਟ੍ਰੈਸ ਖਤਮ ਹੋਈ ਆ ਜਾਂ ਕੋਈ ਹੋਰ ਬਿਮਾਰੀ ਤੋਂ ਕੋਈ ਉੱਭਰਿਆ ਨਾ ਬਾਈ, ਆਪਾਂ ਉਹਦੀ ਵੀਡੀਓ ਵੀ ਕਰਕੇ ਜਾਵਾਂਗੇ। ਆਪਾਂ ਨੂੰ ਕੰਟੈਕਟ ਕਰ ਲਿਓ, ਆਪਣਾ ਨੰਬਰ ਹੈਗਾ ਏ ਬਾਈ। ਇਹ ਚੀਜ਼ਾਂ ਆਪਾਂ ਉੱਪਰ ਕਰਨੀਆਂ, ਕਿਉਂਕਿ ਡੌਗ ਰੱਖਣਾ ਇਕੱਲਾ ਵੀ ਇਹ ਸਾਡਾ ਬਿਜ਼ਨਸ ਨਹੀਂਗਾ। ਮੈਨੂੰ ਵੀ ਇਹਨੇ ਡਿਪਰੈਸ਼ਨ ਚੋਂ ਕੱਢਿਆ, ਪਵਨੇ ਵੀਰ ਦੀ ਮਾਤਾ ਨੂੰ ਵੀ ਕੱਢਿਆ, ਹੋਰ ਵੀ ਲੱਖਾਂ ਲੋਕਾਂ ਨੇ, ਲੱਖਾਂ ਲੋਕਾਂ ਦੀਆਂ ਮਾਵਾਂ ਨੂੰ, ਪਿਓਵਾਂ ਨੂੰ, ਕਿਸੇ ਬੰਦਿਆਂ ਨੂੰ ਇਹ ਡੌਗ ਦਾ ਸਹਾਰਾ ਬਣਿਆ। ਜਿਹੜਾ ਕਹਿ ਲਓ ਵੀ ਇਹ ਸ਼ੁਰੂ ਪੁਰਾਣਾ ਸਮੇਂ ਤੋਂ ਚੱਲਦਾ ਆਇਆ ਇਹ ਚੀਜ਼ ਵੀ ਇਹਨੇ ਪਤਾ ਨਹੀਂ ਕਿੰਨੀਆਂ ਕੁ ਸਟੋਰੀਆਂ ਮੇਰੇ ਸਾਹਮਣੇ ਵੀ ਆਉਂਦੀਆਂ। ਜਿਹੜੇ ਵੀ ਵੀਰ ਨਾਲ ਹੋਈ ਹੋਈ ਸਟੋਰੀ ਜ਼ਰੂਰ ਦੱਸਿਓ, ਆਪਾਂ ਵੀਡੀਓ ਕਰਾਂਗੇ ਵੀਰੇ। ਤੇ ਜਿਉਂਦੇ ਵਸਦੇ ਰਹੋ, ਧੰਨਵਾਦ।
ਧੰਨਵਾਦ।